ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀਆ ਸੰਗਤ ਜੀ, ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਅੱਜ ਸ਼ੁਰੂ ਤੋਂ ਹੀ ਜਿੰਨਾ ਵਿਹਾਰ ਚੱਲਿਆ ਬੜਾ ਸ਼ਾਂਤਮਈ ਪਿਆਰ ਵਿੱਚ ਕਿ ਜੀਵਨ ਕਿਵੇਂ ਦਾ ਹੋਣਾ ਚਾਹੀਦਾ ਹੈ, ਇਹ ਤੇ ਗੱਲ ਚੱਲ ਰਹੀ ਹੈ ਸਾਰੀ। ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਵੀਰ ਗਰਧਾਰਾ ਸਿੰਘ ਜਿਹੜੇ ਹਰ ਭਗਤ ਦਵਾਰ ਜੇਠੂਵਾਲ ਦੇ ਮੁੱਖ ਲਾਂਗਰੀ ਸਨ, ਪਰਮਾਤਮਾ ਨੇ ਰੁਤਬਾ ਦਿੱਤਾ। ਇੱਕ ਸਾਡੇ ਸਤਿਕਾਰਯੋਗ ਭੈਣ ਜੀ ਜਿਹਨੂੰ ਚਰਨੀ ਕਰਕੇ ਬੋਲ ਬੋਲਦੇ ਸੀ, ਜੋ ਉਹਨਾਂ ਨੂੰ ਮਾਣ ਮਿਲਿਆ ਹੈ ਸੇਵਾ ਵਿੱਚ, ਨਾ ਤੇ ਉਹ ਬੁਲਾਰੇ ਸੀ ਕਿ ਸਟੇਜਾਂ ਤੇ ਬੋਲਦੇ ਸੀ ਦੋਨੇ, ਤੇ ਨਾ ਉਹ ਭੰਗੜਾ ਪਾਉਂਦੇ ਸੀ। ਭੰਗੜੇ ਦੀ ਵੀ ਗੱਲ ਚੱਲੀ ਅੱਜ। ਨਾ ਉਹ ਸਾਡੀ ਭੈਣ ਨੇ ਤੇ ਵੀਰ ਨੇ ਕਦੀ ਭੰਗੜਾ ਪਾਇਆ ਜ਼ਿੰਦਗੀ 'ਚ, ਤੇ ਨਾ ਕਦੀ ਉਹਨਾਂ ਸਟੇਜ ਤੇ ਬੋਲਿਆ, ਕਿਸੇ ਨੂੰ ਸੁਝਾਅ ਨਹੀਂ ਦਿੱਤਾ। ਗੱਲ ਹੋਈ ਸੀ ਵੀਰ ਲక్ష్ਮਣ ਸਿੰਘ ਦੀ। ਉਸਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਤੁਸੀਂ ਹੁਕਮ ਦਿੱਤਾ ਹੈ ਬਾਣੀ ਪੜ੍ਹਿਓ ਤੇ ਵਿਚਾਰਿਓ, ਜਿਹੜੇ ਨਹੀਂ ਪੜ੍ਹਨਗੇ ਉਹਨਾਂ ਦਾ ਕੀ ਬਣੇਗਾ? ਉਹ ਪੜ੍ਹਿਆ ਨਹੀਂ ਸੀ, ਉਹ ਮੇਰੇ ਵਾਂਗੂ ਪੜ੍ਹਿਆ ਘੱਟ ਸੀ। ਉਹ ਕਹਿੰਦਾ ਸੱਚੇ ਪਾਤਸ਼ਾਹ ਜਿਹੜੇ ਨਹੀਂ ਪੜ੍ਹੇ ਉਹਨਾਂ ਨੂੰ ਕੀ ਹੁਕਮ ਹੈ? ਹਰ ਭਗਤ ਦਵਾਰ ਜੇਠੂਵਾਲ ਵਿੱਚ ਜਿਸ ਵੇਲੇ ਉਹਨੇ ਖੜੇ ਹੋ ਕੇ ਬੇਨਤੀ ਕੀਤੀ, ਪਰਮਾਤਮਾ ਨੇ ਕਿਹਾ ਲక్ష్ਮਣ ਸਿੰਘ ਸਾਨੂੰ ਕੀ ਸਮਝਦਾ ਹੈ? ਉਸਨੇ ਕਿਹਾ ਮੈਂ ਪਰਮਾਤਮਾ ਸਮਝਦਾ ਹਾਂ। ਉਹਨਾਂ ਆਖਿਆ ਬਸ ਤੂੰ ਬਿਲਕੁਲ ਨਹੀਂ ਪੜ੍ਹਨੀ ਬਾਣੀ। ਜਿਨ੍ਹਾਂ ਨੇ ਪੜ੍ਹਨਾ ਉਹਨਾਂ ਪਤਾ ਨਹੀਂ ਮੈਨੂੰ ਸਮਝਣਾ ਕਿ ਨਹੀਂ ਸਮਝਣਾ, ਜੇ ਤੂੰ ਸਮਝ ਲਿਆ ਗੱਲ ਮੁੱਕ ਗਈ। ਪਰਮਾਤਮਾ ਸਮਝਣ ਵਾਸਤੇ ਤੇ ਸਾਰਾ ਇਹ ਖੇਡ ਹੈ। ਖੂਹਾਂ 'ਚ ਲਮਕ ਕੇ ਵੀ ਪਰਮਾਤਮਾ ਨੂੰ ਹੀ ਮਿਲਣ ਵਾਸਤੇ ਗੱਲ ਕੀਤੀ।
ਧੂਣੀਆਂ ਤੇ ਆਪਣਾ ਪੰਜ ਤੱਤ ਸਰੀਰ ਸਾੜ ਕੇ ਵੀ ਉਹਦੀ ਗੱਲ ਕੀਤੀ ਕਿ ਮੈਂ ਉਹਨੂੰ ਮਿਲਣਾ ਹੈ, ਤੇ ਜੇ ਕਿਸੇ ਨੂੰ ਮਿਲ ਜੇ ਤੇ ਫਿਰ ਸਭ ਤੋਂ ਸੌਖਾ ਤਰੀਕਾ ਹੈ ਕਿ ਉਹਦੇ ਚਰਨਾਂ ਵਿੱਚ ਸੇਵਾ 'ਚ ਉਤਰ ਆਉਣਾ। ਪਰਮਾਤਮਾ ਨੇ ਮਾਣ ਦਿੱਤਾ ਸੀ ਭੈਣ ਚਰਨੀ ਨੂੰ, ਇਹ ਚਰਨੀ ਨਹੀਂ, ਚੌਵੀਂ ਅਵਤਾਰ ਦਾ ਸਰਤਾਜ ਦਾ ਸਰਤਾਜ ਨਜ਼ਰੀ ਆਈ। ਮਿਲਿਆ ਕਿਸੇ ਨੂੰ ਮਾਣ ਉਸ ਤੋਂ? ਸੇਵਾ ਚੋਂ ਮਿਲਿਆ ਹੈ ਉਸ ਨੂੰ। ਤੇ ਸਾਰੇ ਆਪਾਂ ਇਹੀ ਕਹਿੰਦੇ ਹਾਂ ਕਿ ਪ੍ਰਮਾਤਮਾ ਕਿਰਪਾ ਕਰੇ ਸਾਨੂੰ ਸੱਚਖੰਡ ਵਿੱਚ ਲੈ ਜਾਵੇ। ਵੀਰ ਗਰਦਾਰਾ ਸਿੰਘ ਦੀ ਜਿਸ ਵੇਲੇ ਗੱਲ ਹੋਈ, ਮੈਂ ਤੁਹਾਡੇ ਨਾਲ ਥੋੜੀਆਂ ਲਾਈਨਾਂ ਉਹਦੇ ਬਾਰੇ ਸਾਂਝੀਆਂ ਕਰਨੀਆਂ ਕਿ ਉਹ ਕੌਣ ਸੀ ਸਾਡਾ ਵੀਰ। ਨਾ ਸਟੇਜਾਂ ਤੇ ਬੋਲਦਾ ਸੀ। ਹੁਣ ਕੀ ਹੁੰਦਾ ਹੈ, ਉਸ ਵੇਲੇ ਵੀ ਕੀ ਹੁੰਦਾ ਸੀ ਕਿ ਅੱਜ ਦਾ ਦਿਨ ਸੇਵਾ ਹੈ ਜੰਮੂ ਵਾਲਿਆਂ ਦੀ, ਕੱਲ ਨੂੰ ਹੈ ਮਾਲਵੇ ਵਾਲਿਆਂ ਦੀ, ਉਸ ਤੋਂ ਅਗਲੇ ਦਿਨ ਹੈ ਮਾਝੇ ਵਾਲਿਆਂ ਦੀ। ਕੀ ਗਰਦਾਰਾ ਸਿੰਘ ਦੀ ਵੀ ਡਿਊਟੀ ਬਦਲਦੀ ਸੀ ਵੀ ਇਹ ਜੰਮੂ ਵਾਲਿਆਂ ਦਾ ਕਿ ਮਾਝੇ ਵਾਲਿਆਂ ਦਾ ਜਾਂ ਮਾਲਵੇ ਵਾਲਿਆਂ ਦਾ? ਉਹ ਦਿਨ ਰਾਤ ਇੱਕ ਕਰਦਾ ਸੀ, ਨਾ ਸੌਂਦਾ ਸੀ ਨਾ ਲਾਗਲਿਆਂ ਨੂੰ ਸੌਣ ਦਿੰਦਾ ਸੀ। ਦੇਖਿਆ ਹੈ ਆਪਾਂ, ਅਸੀਂ ਸੱਚਖੰਡ ਦੀ ਆਸ ਰੱਖਦੇ ਹਾਂ। ਗਰਦਾਰਾ ਸਿੰਘ ਬਾਰੇ ਸੱਚਖੰਡ ਬੋਲ ਰਿਹਾ ਹੈ। ਕੀ ਕਹਿੰਦਾ ਹੈ? ਸੱਚਖੰਡ ਬੋਲਿਆ ਬਿਨਾਂ ਜ਼ਬਾਨ, ਨਿਰਗੁਣ ਧਾਰ ਹੈ ਨਾ ਸੱਚਖੰਡ। ਸੱਚਖੰਡ ਬੋਲਿਆ ਬਿਨਾਂ ਜ਼ਬਾਨ, ਭਗਤੋ ਤੁਹਾਨੂੰ ਦਿਆਂ ਜਣਾਈਆ, ਬਿਨਾਂ ਪ੍ਰਭੂ ਦੇ ਚਰਨਾਂ ਮਿਲੇ ਨਾ ਕੋਈ ਆਰਾਮ। ਇਹੋ ਗੁਰ ਅਵਤਾਰ ਪੀਰ ਪੈਗੰਬਰ ਗਏ ਸਮਝਾਈਆ। ਇਹ ਸੱਚਖੰਡ ਕਹਿ ਰਿਹਾ, ਜਿਸ ਨੂੰ ਮਿਲਣਾ ਬੜਾ ਆਸਾਨ, ਕਾਇਆ ਮੰਦਰ ਅੰਦਰ ਮਿਲ ਕੇ ਖੁਸ਼ੀ ਮਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਰਹਿਮਤ ਆਪਣੀ ਰਿਆ ਕਮਾਈਆ। ਸੱਚਖੰਡ ਕਹੇ ਮੈਂ ਵੇਖਿਆ ਲੋਕ ਮਾਤ ਅਨੋਖਾ ਸਮਤ। ਜੋ ਪ੍ਰਮਾਤਮਾ ਨੇ ਲਗਾਇਆ ਸ਼ਹਿਨਸ਼ਾਹੀ ਸੰਮਤ। ਕੀ ਕਹਿੰਦਾ ਸੱਚਖੰਡ? ਮੈਂ ਪਹਿਲੀ ਵਾਰ ਦੇਖਿਆ ਹੈ। ਸੱਚਖੰਡ ਕਹੇ ਮੈਂ ਵੇਖਿਆ ਲੋਕ ਮਾਤ ਅਨੋਖਾ ਸਮਤ, ਸ਼ਹਿਨਸ਼ਾਹੀ ਗਿਆ ਆਈਆ, ਜਿਸ ਦੇ ਅੱਗੇ ਚਾਰ ਯੁੱਗ ਕਰਦੇ ਮਿੰਤ, ਨੇਤਰ ਨੈਣਾ ਨੀਰ ਵਹਾਈਆ। ਅੱਗੇ ਰਹੇ ਨਾ ਕਿਸੇ ਦੀ ਕੋਈ ਹਿੰਮਤ, ਹੌਸਲੇ ਸਾਰੇ ਰਹੇ ਢਾਈਆ। ਜਿਸ ਦੀ ਦਰੋਹੀ ਫਿਰੀ ਚਾਰੇ ਸਿਮਤ, ਸਮਾਂ ਦਏ ਗਵਾਈਆ। ਕਲਯੁਗ ਕੂੜੀ ਕਿਰਿਆ ਰਹਿਣ ਨੀ ਦੇਣੀ ਇਲਤ, ਮਾਇਆ ਮਮਤਾ ਦੇਣੀ ਮਟਾਈਆ। ਗੁਰਮੁਖਾਂ ਦੀ ਖੁਆਰੀ ਕਰੇ ਕੋਈ ਨਾ ਜਿਲਤ, ਸਿਰ ਆਪਣਾ ਹੱਥ ਟਿਕਾਈਆ। ਸੱਚ ਪ੍ਰੇਮ ਪਿਆਰ ਦਾ ਧੁਰ ਦਾ ਦੱਸੇ ਇਸ਼ਕ, ਜਿਸ ਨੂੰ ਹਕੀਕੀ ਮਜਾਜੀ ਦੋਵੇਂ ਸੀਸ ਨਵਾਈਆ। ਅੰਦਰੋਂ ਖੋਲ ਦੇਵੇ ਦ੍ਰਿਸ਼ਟ, ਪਰਦਾ ਦੇ ਚੁਕਾਈਆ। ਇੱਕੋ ਨਜ਼ਰੀ ਆਵੇ ਇਸ਼ਟ, ਜੋਤੀ ਜੋਤ ਜੋਤ ਰਸ਼ਨਾਈਆ। ਭਗਤਾਂ ਨਾਲ ਮਿਲ ਕੇ ਆਤਮ ਪਰਮਾਤਮ ਸਾਚੀ ਸੇਜਾ ਮਾਣੇ ਇੱਕੋ ਗ੍ਰਿਸਤ। ਉਹ ਕਿੱਥੇ ਕਿਰਪਾ ਕਰਦਾ ਹੈ ਪ੍ਰਭੂ ਪਰਮਾਤਮਾ ਭਗਤਾਂ ਦੀ ਆਤਮਾ ਤੇ? ਗੈਰ ਗੰਭੀਰ ਦਇਆ ਕਮਾਈਆ, ਲੇਖਾ ਚੁਕਾ ਕੇ RAM ਵਸਿਸ਼ਟ। ਗੁਰੂ ਗੁਰ ਚੇਲਾ ਆਪਣੇ ਰੰਗ ਰੰਗਾਈਆ, ਹੁਕਮ ਸੁਣਾ ਕੇ ਸਾਰੀ ਸ੍ਰਿਸ਼ਟ। ਕੀ ਕਹਿੰਦਾ ਹੈ? ਹੁਕਮ ਸੁਣਾ ਕੇ ਸਾਰੀ ਸ੍ਰਿਸ਼ਟ, ਕਾਇਨਾਤ ਕਰੇ ਪੜਾਈਆ। ਜਨ ਭਗਤੋ ਕਿਸੇ ਕੰਮ ਨਹੀਂ ਆਉਂਦਾ ਸਵਰਗ ਬਹਿਸ਼ਤ। ਆਪਾਂ ਮੰਗਦੇ ਇਹੀ ਹਾਂ ਨਾ, ਤੇ ਜੇ ਪ੍ਰਭੂ ਦੇ ਚਰਨਾਂ ਦਾ ਪਿਆਰ ਮੰਗ ਲਈਏ ਤੇ ਸਾਰਾ ਕੁਝ ਉਹਦੇ ਵਿੱਚ ਆ ਜਾਂਦਾ। ਉਹਨੇ ਤੇ ਸੱਚਖੰਡ ਨੂੰ ਵੀ ਮਾਤ ਲੋਕ ਤੇ ਲੈਂਦਾ ਸੀ ਜੰਮੂ ਦੀ ਧਰਤੀ ਤੇ। ਇਹ ਬਾਈ ਨੰਬਰ ਗ੍ਰੰਥ ਬੋਲਦਾ ਹੈ। ਜਨ ਭਗਤੋ ਕਿਸੇ ਕੰਮ ਨਹੀਂ ਆਉਂਦਾ ਸਵਰਗ ਬਹਿਸ਼ਤ, ਬਿਨ ਪ੍ਰਭ ਚਰਨ ਸ਼ਾਂਤਕ ਸਤ ਨਾ ਕੋਏ ਕਰਾਈਆ। ਕੋਟਾਂ ਵਿੱਚੋਂ, ਕੌਣ ਕਹਿ ਰਿਹਾ? ਸੱਚਖੰਡ। ਕੀ ਕਹਿੰਦਾ ਸੁਣਿਓ। ਕੋਟਾਂ ਵਿੱਚੋਂ ਪਾਰ ਬ੍ਰਹਮ ਪ੍ਰਭ ਕੋਲ ਥੋੜਿਆਂ ਦੀ ਲਿਸਟ, ਜੋ ਆਪਣੇ ਲੇਖੇ ਜਾਣ ਮੁਕਾਈਆ। ਜਿਨ੍ਹਾਂ ਦੀ ਕਰਨੀ ਕਦੇ ਨਹੀਂ ਹੋਣੀ ਨਸ਼ਟ, ਨੇ ਕਰਮੀ ਦੇਵਣ ਹਾਰ ਵਡਿਆਈਆ। ਉਹਨਾਂ ਗੁਰਮੁਖਾਂ ਵਿੱਚੋਂ ਜਿਨ੍ਹਾਂ ਦੀ ਥੋੜਿਆਂ ਦੀ ਪ੍ਰਮਾਤਮਾ ਕੋਲ ਲਿਸਟ ਹੈ। ਕੀ ਕਹਿੰਦਾ ਸੱਚਖੰਡ? ਉਹਨਾਂ ਗੁਰਮੁਖਾਂ ਵਿੱਚੋਂ ਗਰਧਾਰਾ ਸਿੰਘ ਕਲਾਸ ਫਸਟ।
ਕੀ ਉਹ ਬੁਲਾਰਾ ਸੀ ਜਾਂ ਉਹ ਭੰਗੜੇ ਪਾਉਂਦਾ ਸੀ ਸਟੇਜਾਂ ਤੇ? ਉਹਨੇ ਇੱਕ ਕਿਹਾ ਸੀ, ਪ੍ਰਮਾਤਮਾ ਮੈਂ ਤੇਰਾ ਹਾਂ ਤੇ ਤੇਰੇ ਹੋ ਕੇ ਇਹ ਜ਼ਿੰਦਗੀ ਮਾਤ ਲੋਕ ਤੇ ਲੰਘ ਜੇ, ਕੀ ਕਰਨਾ ਹੈ ਬਾਕੀ ਸਾਰਾ ਕੁਛ। ਜਿਸ ਵੇਲੇ ਉਹ ਬਿਮਾਰ ਹੋਇਆ, ਉਹਦੇ ਘਰ ਦੇ ਕਹਿੰਦੇ ਬੇਨਤੀ ਕਰ, ਮੈਂ ਲਾਗੇ ਖੜਾ ਸੀ ਜਿਸ ਵੇਲੇ ਭੈਣ ਚਰਨੋਂ ਨੇ ਕਿਹਾ ਤੂੰ ਬੇਨਤੀ ਕਰ ਮਹਾਰਾਜ ਦੇ ਅੱਗੇ। ਕਹਿੰਦਾ ਬੜੀ ਸਿਆਣੀ ਹੈ, ਮੈਨੂੰ ਮੱਤਾਂ ਦੇਣ ਨਹੀਂ, ਆਪਣੀ ਘਰ ਵਾਲੀ ਨੂੰ ਆਂਦਾ ਆਂਦਾ ਬਹੁਤ ਸਿਆਣੀ ਹੈ ਤੂੰ। ਉਹਨੂੰ ਬੇਨਤੀ ਕਰਨੀ ਤੇ ਉਹਨੇ ਫਿਰ ਸਮਝਣਾ। ਆਂਦਾ ਤੂੰ ਆਪਣਾ ਕੰਮ ਕਰ, ਮੈਨੂੰ ਆਪਣਾ ਕਰਨ ਦੇ। ਉਹ ਆਪਣਾ ਕਰ ਰਿਹਾ ਹੈ। ਉਹਨਾਂ ਗੁਰਮੁਖਾਂ ਵਿੱਚੋਂ ਗਰਧਾਰਾ ਸਿੰਘ ਕਲਾਸ ਫਸਟ, ਫੈਸਲਾ ਧੁਰ ਦਾ ਦਿੱਤਾ ਸਮਝਾਈਆ, ਜਿਹਨੂੰ ਜਮਾਂ ਨੇ ਕਦੀ ਨਹੀਂ ਕਰਨਾ ਅਰਸ਼ਟ, ਧਰਮ ਰਾਏ ਲੇਖਾ ਨਾ ਕੋਈ ਵਿਖਾਈਆ, ਅੱਗੇ ਕਿਸੇ ਗੁਰੂ ਅਵਤਾਰ ਪੈਗੰਬਰ ਕੀਤਾ ਨਹੀਂ ਟੈਸਟ, ਮਜਮੂਨ ਧੁਰ ਦਾ ਦਿੱਤਾ ਪੜ੍ਹਾਈਆ, ਸਿਮਤ ਵੇਖਣੀ ਨਹੀਂ ਕੋਈ ਇਸ਼ਟ ਵੈਸਟ, ਸਰਕਣ ਗਰਬਣ ਨਾ ਕੋਈ ਭਵਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਬੇਪਰਵਾਹੀਆ। ਉੱਥੇ ਜਾ ਕੇ ਇਹੀ ਮੰਗ ਮੰਗਣੀ ਕਿ ਪ੍ਰਮਾਤਮਾ ਸੇਵਾ ਦੀ ਹਿੰਮਤ ਦੇ, ਸੇਵਾ ਵਿੱਚ ਹੀ ਸਾਰਾ ਕੁਝ ਹੈ। ਸੋ ਹੁਣ ਆਪਾਂ ਰੂਪ ਦਿੰਨੇ ਹਾਂ ਸਤਸੰਗ ਦਾ। ਪਰਮਾਤਮਾ ਨੇ ਉਸ ਵੇਲੇ ਇਸ ਦਾ ਨਾਮ ਟੂਰ ਰੱਖਿਆ ਸੀ। ਅੱਜ ਨਾਲ ਦਿੱਲੀ ਦੀ ਧਰਤੀ ਤੇ ਵੀ ਕਿਰਪਾ ਕਰ ਰਿਹਾ ਪਰਮੇਸ਼ਰ, ਉੱਥੇ ਵੀ ਟੂਰ ਚੱਲ ਰਿਹਾ ਹੈ। ਪਰਮਾਤਮਾ ਨੇ ਉੱਥੇ ਨਿਰੰਕਾਰੀ ਕਲੋਨੀ ਦਿੱਲੀ, ਜਿੱਥੇ ਧੀਰਪੁਰ ਹਰ ਭਗਤ ਦਵਾਰ ਬਣਿਆ ਹੈ, ਨੇੜੇ ਨਿਰੰਕਾਰੀਆਂ ਦਾ ਹੈ, ਅਵਤਾਰ ਸਿੰਘ ਨਾਲ ਗੱਲ ਕੀਤੀ ਕਿ ਸਤਸੰਗ ਦਾ ਭਾਵ ਕੀ ਹੈ, ਸਤਸੰਗ ਹੋਣਾ ਕਿਹੋ ਜਿਹਾ ਚਾਹੀਦਾ ਹੈ। ਇਹ ਸਾਡੇ ਵਾਸਤੇ ਵੀ ਬਹੁਤ ਵੱਡਾ ਹੁਕਮ ਹੈ ਕਿ ਸਤਸੰਗ ਵਿੱਚ ਜਿਸ ਵੇਲੇ ਜਾਣਾ ਹੈ, ਕਈ ਤੇ ਆਪਾਂ ਕੀ ਕਰਦੇ ਹਾਂ ਕਿ ਇਸ ਨੂੰ ਇੱਕ ਟੂਰਿਸਟ ਦਾ ਅਹੁਦਾ ਦਿੰਦੇ ਹਾਂ ਵੀ ਨਾਲੇ ਘੁੰਮ ਫਿਰ ਆਵਾਂਗੇ, ਨਾਲੇ ਹਾਜ਼ਰੀ ਲਵਾਵਾਂਗੇ। ਇਹ ਹਾਜ਼ਰੀ ਲਵਾਉਣ ਵਾਲੀ ਕਹਾਣੀ ਨਹੀਂ ਹੈ। ਕੀ ਕਿਹਾ ਪਰਮਾਤਮਾ ਨੇ? ਜਿਸ ਸਤਸੰਗ ਨੂੰ ਸੁਣ ਕੇ ਫੇਰ ਮਾਤ ਗਰਭ ਨਾ ਪਵੇ ਜੰਮ।
ਸਤਸੰਗ ਵਿੱਚ ਇਸ ਡੂੰਘਾਈ 'ਚ ਉਤਰਨਾ ਕਿ ਜਨਮਾਂ ਤੋਂ ਰਹਿਤ ਹੋ ਜਾਈਏ। ਇਹ ਉਸ ਅਵਤਾਰ ਸਿੰਘ ਨਾਲ ਗੱਲ ਕੀਤੀ। ਜਿਸ ਸਤਸੰਗ ਨੂੰ ਸੁਣ ਕੇ ਫੇਰ ਮਾਤ ਗਰਭ ਨਾ ਪਵੇ ਜੰਮ, ਲੱਖ ਚੁਰਾਸੀ ਡੇਰਾ ਦੇਵੇ ਢਾਈਆ। ਸਤਸੰਗ ਸੁਣੋ ਸਦਾ ਅਤੀਤ, ਤ੍ਰੈ ਗੁਣ ਲੇਖਾ ਦੇ ਮਕਾਈਆ। ਝਗੜਾ ਮੁੱਕ ਜੇ ਹਸਤ ਕੀਟ, ਊਚ ਨੀਚ ਨਾ ਕੋਏ ਵਖਾਈਆ। ਚਾਰ ਵਰਨਾ ਅਠਾਰਾਂ ਵਰਨਾ, ਛਤਰੀ ਬ੍ਰਾਹਮਣ ਸੂਦਰ ਵੈਸ ਦੱਸੇ ਇੱਕੋ ਰੀਤ। ਦੂਈ ਦਵੈਤ ਨਾ ਕੋਏ ਪ੍ਰਗਟਾਈਆ। ਅੰਤਰ ਆਤਮ ਸਾਹਿਬ ਸਤਿਗੁਰ ਕਰਕੇ ਠੰਡੀ ਸੀਤ, ਅਗਨੀ ਤਤ ਦਏ ਬੁਝਾਈਆ। ਤੂੰ ਮੇਰਾ ਮੈਂ ਤੇਰਾ ਢੋਲਾ ਦੱਸ ਕੇ ਸਾਚਾ ਗੀਤ, ਗੈਰ ਗੰਭੀਰ ਪੜਦਾ ਦਏ ਉਠਾਈਆ। ਘਰ ਸੱਜਣ ਠਾਕੁਰ ਮਿਲੇ ਮੀਤ, ਸਾਹਿਬ ਸੁਆਮੀ ਨਜ਼ਰੀ ਆਈਆ। ਸਾਚੇ ਸਤਿਗੁਰ ਦੀ ਆਦ ਜੁਗਾਦ ਜੁਗ ਚੌਂਕੜੀ ਰੀਤ। ਜਦੋਂ ਬੈਠਣਾ ਹੈ ਸਤਸੰਗ 'ਚ, ਇਹ ਪੂਰਾ ਨਕਸ਼ਾ ਪ੍ਰਮਾਤਮਾ ਨੇ ਖਿੱਚ ਕੇ ਦੱਸਿਆ ਕਿ ਇੱਧਰ ਉਧਰ ਨਹੀਂ ਘੁੰਮਣਾ, ਪਰਮਾਤਮਾ ਨੂੰ ਸਾਖਿਆਤ ਸਮਝ ਕੇ ਫਿਰ ਸਤਸੰਗ 'ਚ ਬੈਠਣਾ ਤੇ ਉਹਦੇ ਕੋਲ ਕਿਰਪਾ ਹੀ ਮੰਗੀ ਜਾਣੀ ਹੈ। ਸਾਚੇ ਸਤਸੰਗ ਦੀ ਆਦ ਜੁਗਾਦ ਜੁਗ ਚੌਂਕੜੀ ਰੀਤ, ਮਨਮੁਖ ਗੁਰਮੁਖ ਦਵੇ ਬਣਾਈਆ। ਸਤਸੰਗ ਇੱਕ ਇਹੋ ਜਿਹੀ ਚੀਜ਼ ਹੈ ਕਿ ਮਨਮੁਖਾਂ ਨੂੰ ਵੀ ਉਹ ਗੁਰਮੁਖ ਬਣਾ ਦਿੰਦਾ ਹੈ, ਜੇ ਉਹਨੂੰ ਪ੍ਰਮਾਤਮਾ ਸਮਝ ਕੇ ਸਤਸੰਗ ਮੰਨ ਕੇ ਬੈਠਾਂਗੇ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਸਾਚਾ ਸਤਸੰਗ ਦਏ ਸਮਝਾਈਆ। ਸਾਚਾ ਸਤਸੰਗ ਵਿਖਾਵੇ ਅੰਤਰ ਤਨ, ਨਿਜ ਨੇਤਰ ਅੱਖ ਕਰੇ ਰਸ਼ਨਾਈਆ। ਭਾਂਡਾ ਫੋੜ ਕੇ ਕੂੜ ਭਰਮ, ਦੋ ਜਹਾਨ ਅੰਤਰ ਆਤਮ ਦੇ ਸਮਝਾਈਆ। ਘਰ ਵਿੱਚ ਘਰ ਵਿਖਾਵੇ ਆਪਣਾ ਵਤਨ, ਗ੍ਰਹਿ ਮੰਦਰ ਖੁਸ਼ੀ ਜਣਾਈਆ। ਗੁਰਮੁਖ ਲਾਲ ਹੀਰਾ ਅਮੋਲਕ ਬਣੇ ਰਤਨ, ਜੋ ਸਤਸੰਗ ਸੁਣ ਕੇ ਸਤਿਗੁਰ ਸਾਚੇ ਸੀਸ ਝੁਕਾਈਆ।
ਸੱਚ ਦੁਆਰਾ ਘਾਟ ਮਿਲੇ ਉਹ ਪਤਨ, ਜਿਸ ਦਾ ਖੇਵਟ ਖੇਟਾ ਸੱਚ ਮਲਾਹ ਇੱਕੋ ਨਜ਼ਰੀ ਆਈਆ। ਚਿੰਤਾ ਸੋਗ ਰਹੇ ਨਾ ਹਰਖਣ, ਗਮੀ ਗਮ ਦਏ ਮਟਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਸਤਸੰਗ ਗੁਰਮੁਖਾਂ ਨਾਲ ਰਖਾਈਆ। ਅੱਗੇ ਕੀ ਕਿਰਪਾ ਕੀਤੀ ਪ੍ਰਮਾਤਮਾ ਨੇ? ਸਤਸੰਗ ਸਰਬ ਦਾ ਮਲਾਪ, ਏਕਤਾ ਇੱਕੋ ਦੇ ਜਣਾਈਆ। ਪੁਰਖ ਕਾਲ ਵਾਹਿਗੁਰੂ ਖੁਦਾ ਗਾਡ ਅੱਲਾ ਇੱਕੋ ਜਣਾਵੇ ਧੁਰ ਦਾ ਬਾਪ। ਪਿਤਾ ਪਤ ਪਰਮੇਸ਼ਵਰ ਬੇਪਰਵਾਹੀਆ, ਆਤਮ ਪਰਮਾਤਮ ਨਾਤਾ ਜੋੜ ਕੇ ਸਾਕ, ਸਗਲਾ ਸੰਗ ਦੇ ਬਣਾਈਆ। ਬੰਦ ਕਵਾੜੀ ਖੋਲ ਕੇ ਤਾਕ, ਪਰਦਾ ਓਹਲਾ ਦੇ ਉਠਾਈਆ। ਝਗੜਾ ਮੇਟ ਕੇ ਜਾਤ ਪਾਤ, ਇੱਕੋ ਬ੍ਰਹਮ ਦੇ ਪ੍ਰਗਟਾਈਆ। ਮਨੁਆ ਮਨ ਨਾ ਰਹੇ ਗੁਸਤਾਖ, ਝਗੜਾ ਕੂੜਾ ਦੇ ਗਵਾਈਆ। ਸਤਸੰਗ ਅੰਦਰ ਜਿਸ ਵੇਲੇ ਬੈਠਣਾ ਹੈ ਸਤਸੰਗ ਦੇ ਵਿੱਚ, ਕੀ ਪ੍ਰਮਾਤਮਾ ਨੇ ਹੁਕਮ ਦਿੱਤਾ? ਸਤਸੰਗ ਅੰਦਰ ਸਤਿਗੁਰ ਨਜ਼ਰ ਆਵੇ ਸਾਖਿਆਤ, ਸਨਮੁਖ ਬੈਠਾ ਸੋਭਾ ਪਾਈਆ। ਉਹਦੇ ਭੈ ਵਿੱਚ ਬੈਠਣਾ ਹੈ ਕਿ ਉਹ ਸਾਨੂੰ ਦੇਖ ਰਿਹਾ ਹੈ, ਅੰਦਰੋਂ ਵੀ ਬਾਹਰੋਂ। ਸਤਸੰਗ ਅੰਦਰ ਸਤਿਗੁਰ ਨਜ਼ਰ ਆਵੇ ਸਾਖਿਆਤ, ਸਨਮੁਖ ਬੈਠਾ ਸੋਭਾ ਪਾਈਆ। ਜਿਸ ਦੀ ਸ਼ਬਦ ਅਗੰਮੀ ਆਵਾਜ਼, ਬਿਨ ਰਸਨਾ ਜੇਵਾ ਦੇ ਸਮਝਾਈਆ। ਝਗੜਾ ਚੁੱਕ ਜੇ ਰੋਜਾ ਨਮਾਜ਼, ਮੰਦਰ ਮਸਜਿਦ ਸਿਵ ਦਵਾਲਾ ਮਠ, ਸਤਿਗੁਰ ਚਰਨ ਦੁਆਰਾ ਨਜ਼ਰੀ ਆਈਆ। ਇਹ ਕਿਰਪਾ ਕੀਤੀ ਪ੍ਰਮਾਤਮਾ ਨੇ ਕਿ ਸਤਸੰਗ ਵਿੱਚ ਬੈਠਣ ਦਾ ਫੇਰ ਦੱਸਿਆ। ਇਹ ਵੀ ਦਿੱਲੀ ਦੀ ਧਰਤੀ ਤੇ ਹੀ ਕਿਰਪਾ ਹੋਈ।
ਵਿਹਾਰਾਂ 'ਚ ਲਿਖਤਾਂ ਚ ਆਉਂਦਾ ਹੈ, ਧਰਨੀ ਬੋਲੇ, ਨਾਰਦ ਬੋਲੇ, ਕਲਯੁਗ ਬੋਲੇ, ਸਤਯੁਗ ਬੋਲੇ। ਇੱਥੇ ਸ੍ਰੀ ਭਗਵਾਨ ਬੋਲ ਰਿਹਾ ਹੈ। ਕੀ ਕਹਿੰਦਾ ਹੈ ਕਿ ਮੇਰੇ ਭਗਤ ਜਨ ਕਿਹੋ ਜਿਹੇ ਹੋਣ। ਅੱਜ ਸਾਰਾ ਵਿਸ਼ਾ ਇਹੀ ਚੱਲ ਰਿਹਾ ਸੀ ਕਿ ਤੁਸੀਂ ਕਰਨਾ ਕੀ ਹੈ ਮਾਤ ਲੋਕ ਤੇ ਮੈਂ ਤੁਹਾਨੂੰ ਜਨਮ ਦਿੱਤਾ ਹੈ। ਸ੍ਰੀ ਭਗਵਾਨ ਕਹੇ ਸੁਣੋ ਮੇਰੇ ਸੱਚ ਭਗਤ, ਭਗਤੀ ਧੁਰ ਦੀ ਦਿਆਂ ਦਰੜਾਈਆ। ਕਹਿੰਦਾ ਮੈਂ ਦੱਸਦਾ ਕੀ ਭਗਤੀ ਹੁੰਦੀ ਹੈ। ਕਲਯੁਗ ਕੂੜੀ ਕਿਰਿਆ ਮਾਇਆ ਮਮਤਾ ਵਧੀ ਜਗਤ, ਇਸ ਤੋਂ ਤੁਸੀਂ ਬਚਣਾ ਹੈ। ਚਾਰੋਂ ਕੁੰਟ ਵੇਖ ਨੈਣ ਉਠਾਈਆ, ਪ੍ਰੇਮ ਪਿਆਰ ਪ੍ਰੀਤੀ ਮੰਨਣੀ ਸਾਚੀ ਸੇਵਾ ਉੱਤੇ ਮਾਤ ਧਰਤ। ਕੀ ਕਰਨਾ ਹੈ ਤੁਸੀਂ ਧਰਤੀ ਤੇ ਮੈਂ ਤੁਹਾਨੂੰ ਜਨਮ ਦਿੱਤਾ ਹੈ। ਗਰੀਬਾਂ ਅਨਾਥਾਂ ਹੋਣਾ ਸੁਹਾਈਆ, ਉਹਨਾਂ ਦੀ ਮਦਦ ਕਰਨੀ ਹੈ, ਉਹਨਾਂ ਤੋਂ ਨਫ਼ਰਤ ਨਹੀਂ ਕਰਨੀ। ਤੁਹਾਡੇ ਵਿੱਚੋਂ ਪ੍ਰਮਾਤਮਾ ਨਜ਼ਰ ਆਵੇ, ਸੰਸਾਰ ਨੂੰ ਪਤਾ ਲੱਗ ਜੇ ਕਿ ਇਹ ਪ੍ਰਮਾਤਮਾ ਦੇ ਭਗਤ ਹਨ। ਪ੍ਰੇਮ ਪਿਆਰ ਪ੍ਰੀਤੀ ਮੰਨਣੀ ਸਾਚੀ ਸੇਵਾ ਉੱਤੇ ਮਾਤ ਧਰਤ, ਗਰੀਬਾਂ ਅਨਾਥਾਂ ਹੋਣਾ ਸਹਾਈਆ। ਪ੍ਰਭ ਖਾਲਕ ਮਾਲਕ ਵਾਲੀ ਦੋ ਜਹਾਨ ਵੇਖਣ ਹਾਰਾ ਉੱਤੇ ਅਰਸ਼, ਅਰਸ਼ੀ ਪ੍ਰੀਤਮ ਪਾਰ ਬ੍ਰਹਮ ਪਤ ਪਰਮੇਸ਼ਵਰ ਬੇਪਰਵਾਈਆ। ਕੋਝਿਆਂ ਕਮਲਿਆਂ ਉੱਤੇ ਖਾਣਾ ਤਰਸ, ਦੀਨਾ ਅਨਾਥਾਂ ਸੰਗ ਨਿਭਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੇ ਭਗਤਾਂ ਰਾਹ ਵਿਖਾਈਆ। ਸਾਚੇ ਭਗਤ ਸੁਣ ਪ੍ਰਭ ਦੇ ਮੀਤ, ਹਰ ਮਿੱਤਰ ਪਿਆਰਾ ਆਪ ਦ੍ਰਿੜਾਈਆ। ਚਾਰ ਵਰਨਾ ਅਠਾਰਾਂ ਵਰਨਾ ਸਾਂਝੀ ਕਰ ਪ੍ਰੀਤ, ਗਊ ਗਰੀਬਾਂ ਹੋ ਸਹਾਈਆ। ਅੰਤਰ ਨਿਰੰਤਰ ਸਾਰੇ ਆਪਣੀ ਬਦਲ ਲੋ ਨੀਤ, ਪਤ ਪਨੀਤ ਰੂਪ ਬਦਲਾਈਆ। ਤੂੰ ਮੇਰਾ ਮੈਂ ਤੇਰਾ, ਆਤਮ ਬ੍ਰਹਮ ਪਾਰ ਬ੍ਰਹਮ ਸਾਚਾ ਗਾਵੋ ਗੀਤ। ਮਾਨਸ ਮਾਨਵ ਮਨੁੱਖ ਜੋੜ ਜੜਾਈਆ। ਸਤ ਪ੍ਰੇਮ ਦੀ ਪਾਰ ਬ੍ਰਹਮ ਸਭ ਦੇ ਕਾਇਆ, ਮੰਦਰ ਅੰਦਰ ਧੁਰ ਦੀ ਝੋਲੀ ਪਾਵੇ ਭੀਖ।
ਵਸਤ ਅਮੋਲਕ ਇੱਕ ਵਰਤਾਈਆ, ਹਰ ਹਿਰਦੇ ਅੰਦਰ ਸੱਚ ਸੁਆਮੀ ਲੈਣਾ ਚੀਤ। ਕਿ ਉਹ ਸਾਰਿਆਂ ਦੇ ਅੰਦਰ, ਗਰੀਬਾਂ ਦੇ ਅਮੀਰਾਂ ਦੇ ਵੀ ਇੱਕੋ ਪ੍ਰਮਾਤਮਾ ਹੈ ਜਿਹੜਾ ਸਭ ਦੇ ਅੰਦਰ ਵਸਦਾ ਹੈ, ਉਸ ਦੇ ਨਾਲ ਤਾਂ ਪਿਆਰ ਕਰਨਾ ਹੈ। ਪ੍ਰਮਾਤਮਾ ਨੇ ਕਿਹਾ ਹਰ ਹਿਰਦੇ ਅੰਦਰ ਸੱਚ ਸੁਆਮੀ ਲੈਣਾ ਚੀਤ, ਚਿਤ ਵਿੱਤ ਠਗੋਰੀ ਅੰਦਰੋਂ ਬਾਹਰ ਕਢਾਈਆ। ਝਗੜਾ ਰਹੇ ਨਾ ਊਚ ਨੀਚ, ਜਾਤ ਪਾਤ ਏਕਾ ਘਰ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚੇ ਭਗਤਾਂ ਦੇਵੇ ਵਰ, ਧੁਰ ਦੀ ਸਿੱਖਿਆ ਇੱਕ ਸਮਝਾਈਆ। ਸਾਚੇ ਭਗਤੋ, ਕੀ ਪ੍ਰਮਾਤਮਾ ਬਾਰ-ਬਾਰ ਕਹਿੰਦਾ ਹੈ, ਸਾਚੇ ਭਗਤੋ ਸੱਚ ਪਿਆਰ ਦਾ ਕਰਨਾ ਦਾਨ, ਦਾਤਾ ਦਾਨੀ ਆਪ ਦਰੜਾਈਆ। ਜਗਤ ਅਭਿਮਾਨ ਮੇਟਣਾ ਮਾਣ, ਨਿਵਨ ਸੋ ਅੱਖਰ ਇੱਕ ਪੜਾਈਆ। ਹਰ ਹਿਰਦੇ ਅੰਦਰ ਉਪਜੇ ਬ੍ਰਹਮ ਗਿਆਨ, ਅੰਤਸ਼ਕਰਨ ਦੇਣਾ ਸਮਝਾਈਆ। ਤੂੰ ਮੇਰਾ ਮੈਂ ਤੇਰਾ ਸਾਂਝਾ ਸਭ ਦਾ ਹੋਵੇ ਗਾਣ, ਗਾ ਗਾ ਪ੍ਰਭ ਦਾ ਸ਼ੁਕਰ ਮਨਾਈਆ। ਸਾਰੇ ਉੱਠੋ ਹੋਵੋ ਸਵਾਧਾਨ, ਸੇਵਾ ਵਿੱਚ ਆਪਣਾ ਆਪ ਜਗਾਈਆ। ਸਾਚੀ ਸੇਵਾ ਸੱਚਖੰਡ ਦਵਾਰੇ ਹੋਵੇ ਪ੍ਰਵਾਨ। ਇਹ ਪ੍ਰਵਾਨ ਹੋਣੀ ਹੈ ਕਿ ਸਾਰਿਆਂ ਨਾਲ ਪਿਆਰ ਕਰਨਾ, ਸਾਰਿਆਂ ਤੇ ਤਰਸ ਕਰਨਾ, ਇਸ ਗੱਲ ਦਾ ਕਿ ਇਹਦੇ ਵਿੱਚ ਪਰਮਾਤਮਾ ਵਸਦਾ ਹੈ, ਕਿਤੇ ਮੈਂ ਗਲਤ ਨਾ ਹੋ ਜਾਵਾਂ। ਸਾਚੀ ਸੇਵਾ ਸੱਚਖੰਡ ਦਵਾਰੇ ਹੋਵੇ ਪ੍ਰਵਾਨ, ਜੋ ਜੀਵਾਂ ਜੰਤਾਂ ਉੱਪਰ ਦਇਆ ਕਮਾਈਆ। ਸਭ ਲੇਖਾ ਵੇਖੋ ਧੁਰ ਅਗੰਮੀ ਕਾਨ, ਹਰ ਕਰਤਾ ਆਪ ਦ੍ਰਿੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਣ ਹਾਰਾ ਸਾਚਾ ਵਰ, ਸਾਚੇ ਭਗਤਾਂ ਆਪ ਸੁਣਾਈਆ। ਇਹ ਬਹੁਤ ਤਰਸ ਪਿਆਰ ਵਿੱਚ ਪ੍ਰਮਾਤਮਾ ਨੇ ਇਹ ਕਿਰਪਾ ਕੀਤੀ ਹੈ ਕਿ ਇਹੋ ਜਿਹੇ ਸ਼ਾਂਤ ਹੋ ਜਾਓ ਕਿ ਕਿਸੇ ਤੇ ਕਿੰਤੂ ਪਰੰਤੂ ਨਾ ਕਰੋ। ਕੀ ਆਪਾਂ ਕਿਸੇ ਨੂੰ ਸਮਝਾ ਸਕਦੇ ਹਾਂ? ਆਪਾਂ ਤੇ ਉਹਦੀ ਹਰ ਬਾਣੀ ਕਿਰਪਾ ਜੋ ਕੀਤੀ ਹੈ ਉਸਨੇ, ਉਹ ਸਾਂਝੀ ਕਰ ਸਕਦੇ ਹਾਂ। ਆਪਾਂ ਇਸ ਨੂੰ ਇਹ ਨਹੀਂ ਕਹਿ ਸਕਦੇ ਕਿ ਅਸੀਂ ਤੁਹਾਨੂੰ ਸੁਝਾਅ ਦੇ ਰਹੇ ਹਾਂ, ਉਹਦੇ ਵਿੱਚ ਵੀ ਫਸ ਜਾਵਾਂਗੇ।
ਇਹ ਪ੍ਰਮਾਤਮਾ ਨੇ ਕਿਰਪਾ ਕਰਕੇ ਇਹ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਬਾਅਦ ਇਹੋ ਜਿਹਾ ਸਮਾਂ ਲਿਆਂਦਾ ਹੈ, ਪਹਿਲੀ ਵਾਰ, ਪਹਿਲਾਂ ਕਦੇ ਨਹੀਂ ਆਇਆ। ਗੁਰੂ ਅਵਤਾਰਾਂ ਨੇ ਵੀ ਇਸ ਗੱਲ ਨੂੰ ਪ੍ਰਵਾਨ ਕੀਤਾ ਹੈ ਕਿ ਹੇ ਪ੍ਰਮਾਤਮਾ, ਤੂੰ ਮਾਤ ਲੋਕ ਤੇ ਇਹ ਖੇਡ ਕੀਤੀ ਹੈ, ਇਹ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਤੱਕ ਇਹਦੀ ਥੰਧਿਆਈ ਚੱਲਦੀ ਰਹਿਣੀ ਹੈ ਕਿ ਮਾਤ ਲੋਕ ਤੇ ਪ੍ਰਮਾਤਮਾ ਆਇਆ ਸੀ, ਉਹਨੇ ਆਪਣੇ ਭਗਤ ਜਨ ਤਿਆਰ ਕੀਤੇ ਸੀ। ਇੱਕ ਚਿੱਟੇ ਕੱਪੜਿਆਂ ਦੀ ਗੱਲ ਚੱਲਦੀ ਹੈ, ਕ੍ਰਿਸ਼ਨ ਅਰਜਨ ਨੂੰ ਕਹਿੰਦਾ ਹੈ, ਉਸ ਵੇਲੇ ਅਰਜਨ ਨੇ ਵੀ ਚਿੱਟੇ ਕੱਪੜੇ ਪਾਏ ਸੀ ਕਿ ਅਗਲੀ ਗੱਲ ਦੱਸ। ਉਹਨੇ ਕਿਹਾ ਮੈਂ ਗੱਲ ਤੈਨੂੰ ਇਹੀ ਦੱਸ ਦੇਣਾ ਕਿ ਚਿੱਟੇ ਕੱਪੜਿਆਂ ਵਿੱਚ ਕਿਤੇ ਚਿੱਟਾ ਬਗਲਾ ਨਾ ਬਣ ਕੇ ਬੈਠਾ ਰਹੀਂ ਕਿ ਤੂੰ ਕਵੇਂ ਮੈਂ ਚਿੱਟਾ ਹੋ ਗਿਆ। ਉਹਦੇ ਹੁਕਮ 'ਚ ਰਹਿਣਾ ਹੈ, ਉਹਦੀ ਕਿਰਪਾ ਮੰਗਦੇ ਰਹਿਣਾ ਹੈ। ਉਸਨੇ ਕਿਹਾ ਫਿਰ ਜਿਹਦੇ ਤੂੰ ਢੋਲੇ ਗਾਉਂਦਾ ਹੈ ਉਹਦੀ ਗੱਲ ਤੇ ਦੱਸ ਦੇ। ਉਹ ਸਾਰਾ ਵੇਰਵਾ ਆਉਂਦਾ ਹੈ ਕਿ ਉਹ ਸੱਤ ਧਰਮ ਕਹਿੰਦਾ ਹੈ, ਉੱਥੇ ਸੱਤ ਧਰਮ ਫਿਰ ਪੁੱਜਿਆ। ਸੱਤ ਧਰਮ ਕਹੇ ਜਿਸ ਵੇਲੇ ਕਲਯੁਗ ਆਉਣ ਲੱਗਾ ਸੀ, ਪਹਿਲਾਂ ਦੁਆਪਰ ਸੀ ਨਾ ਕ੍ਰਿਸ਼ਨ ਭਗਵਾਨ ਦੇ ਸਮੇਂ, ਜਿਸ ਵੇਲੇ ਕਲਯੁਗ ਆਉਣ ਲੱਗਾ ਸੀ ਉਹਨੂੰ ਸਾਰਾ ਹਵਾਲਾ ਇਹ ਦਿਖਾਇਆ ਗਿਆ ਕਿ ਜਿਸ ਵੇਲੇ ਪ੍ਰਮਾਤਮਾ ਨੇ ਆਪ ਆਉਣਾ, ਉਹਨੇ ਮਾਤ ਲੋਕ ਤੇ ਇੱਕ ਹਰ ਭਗਤ ਦਵਾਰ ਪ੍ਰਗਟ ਕਰਨਾ ਹੈ, ਜਿੱਥੇ ਆਪਾਂ ਜਾ ਕੇ ਨਤਮਸਤਕ ਹੁੰਦੇ ਹਾਂ। ਇਹ ਵੀਹ ਨੰਬਰ ਗ੍ਰੰਥ ਬੋਲਦਾ ਹੈ ਕਿ ਉਹ ਕੀ ਕਰੇਗਾ ਪ੍ਰਮਾਤਮਾ। ਕ੍ਰਿਸ਼ਨ ਨੇ ਕਿਹਾ ਅਰਜਨ ਨੂੰ ਕਿ ਉਹ ਇੱਕ ਹਰ ਭਗਤ ਦਵਾਰ ਪ੍ਰਗਟ ਕਰੇਗਾ, ਉੱਥੇ ਉਹਦੇ ਭਗਤ ਜਨ ਚਿੱਟੇ ਕੱਪੜੇ ਪਾ ਕੇ ਬੈਠਣਗੇ, ਪਰ ਉਹ ਵੀ ਉਹਦੀ ਰਜ਼ਾ ਵਿੱਚ ਰਹਿ ਕੇ ਸਾਰਾ ਵਿਹਾਰ ਹੋਵੇਗਾ। ਤੇ ਮੈਂ ਤੈਨੂੰ ਵੀ ਕਹਿ ਦਿੰਦਾ ਹਾਂ ਕਿ ਤੂੰ ਵੀ ਉਹਦੇ ਹੁਕਮ 'ਚ ਰਹਿ। ਇਹ ਸਾਰੀ ਗੱਲ ਅਰਜਨ ਨੂੰ ਕ੍ਰਿਸ਼ਨ ਭਗਵਾਨ ਸਮਝਾ ਰਿਹਾ। ਇੱਥੇ ਹੀ ਹਜ਼ੂਰ ਸ਼ਹਿਨਸ਼ਾਹ ਤੋਂ, ਸਰਬਹਰ ਸੰਗਤ ਤੋਂ ਮੈਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰਨ, ਸਰਬਹਰ ਸੰਗਤ ਵੀ ਮਾਫ ਕਰੇ। ਜੋ ਸਾਨੂੰ ਸਾਰਿਆਂ ਨੂੰ ਇਹ ਸਮਾਂ ਮਿਲਿਆ ਹੈ, ਬਾਰ-ਬਾਰ ਨਹੀਂ ਮਿਲਣਾ। ਵੀਰ ਨੇ ਅੱਗੇ ਦੱਸਿਆ ਹੈ ਕਿ ਇਹ ਤੇ ਸਬੱਬੀ ਗੱਲ ਬਣ ਗਈ ਹੈ, ਨਹੀਂ ਤੇ ਉਹ ਕਹਿੰਦਾ ਸੀ ਮੈਨੂੰ ਜਿਹੜਾ ਤੀਰ ਚਲਾਉਣ ਵਾਲੇ, ਮੈਂ ਕਿਸੇ ਦਾ ਤੀਰ ਨਹੀਂ ਲੱਗਣ ਦਿੱਤਾ, ਤੁਹਾਡਾ ਲੱਗ ਗਿਆ ਤੁੱਕਾ, ਪ੍ਰਭ ਮਿਲਿਆ ਸਹਿਜ ਸੁਭਾਈਆ। ਇਹ ਜਦੋਂ ਉਹ ਮਾਤ ਲੋਕ ਤੇ ਆਉਂਦਾ ਹੈ, ਉਹ ਨਹੀਂ ਦੇਖਦਾ ਕਿ ਇਹਨੇ ਭਗਤੀ ਕੀਤੀ ਹੈ ਜਾਂ ਨਹੀਂ ਕੀਤੀ। ਉਹ ਜਿਹੜਾ ਮਲਾਹ ਸੀ ਜਿਹਨੇ ਰਾਵੀ ਤੋਂ ਪਾਰ ਕੀਤਾ ਸੀ, ਵਿੱਚ ਹਜ਼ੂਰ ਸ਼ਹਿਨਸ਼ਾਹ ਜੀ ਦੇ ਨਾਲ ਉਸ ਬੇੜੇ ਵਿੱਚ ਸਿਆਸੀ ਗੁਰਮੁਖ ਸੀ, ਜਦੋਂ ਰਾਵੀ ਤੋਂ ਪਾਰ ਉਤਰੇ, ਹਜੂਰ ਸ਼ਹਿਨਸ਼ਾਹ ਨੇ ਕਿਹਾ, ਦੱਸ ਤੈਨੂੰ ਕਿੰਨੇ ਪੈਸੇ ਦੇ ਦਈਏ? ਉਹਨੇ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰਕੇ ਚਰਨ ਫੜ ਲਏ। ਉਹਨੇ ਕਿਹਾ, ਪ੍ਰਭੂ ਓਏ ਰਾਵੀ ਦਾ ਤੇ ਬਹਾਨਾ ਹੈ, ਮੈਂ ਰਾਵੀ ਤੋਂ ਪਾਰ ਕੀਤਾ, ਤੂੰ ਦੋ ਜਹਾਨ ਤੋਂ ਪਾਰ ਕਰ ਦੇ, ਪੈਸਾ ਕੋਈ ਨਹੀਂ ਲੈਣਾ। ਉਹਦਾ ਨਾਂ ਸੀ ਸਰਦੂਲ ਸਿੰਘ, ਪਿੰਡ ਸੀ ਵਜ਼ੀਰਪੁਰ ਜੱਟਾਂ ਮਲਾਹ ਦੇ ਨਾਲ ਇਹ ਲਿਖਤ ਦੇ ਉੱਪਰ ਲਿਖਿਆ ਹੈ। ਪਰਮਾਤਮਾ ਨੇ ਕਿਹਾ, ਜੇ ਤੂੰ ਇਹ ਮੰਗ ਮੰਗਦਾ ਹੈ ਤੇ ਕੱਲੇ ਤੇਰੇ ਤੇ ਕਿਰਪਾ ਕੀ, ਤੂੰ ਮੇਰੇ ਨਾਲ ਸਿਆਸੀਆਂ ਨੂੰ ਰਾਵੀ ਤੋਂ ਪਾਰ ਲੰਘਾਇਆ ਹੈ, ਇਹਨਾਂ ਨੂੰ ਸਿਆਣਾ ਜਰਬ ਦੇ ਲਾ, ਮੈਂ ਤੇਰੇ ਪੁੱਤ ਪੋਤਰੇ ਕੁੜਮ ਕਟੰਬ ਸਾਰੇ ਸੱਚਖੰਡ ਲਗਾ। ਉਹ ਹੈ ਬੇਪਰਵਾਹ, ਉਹ ਨਹੀਂ ਭਗਤੀ ਦੇਖਦਾ, ਉਹ ਨਹੀਂ ਦੇਖਦਾ ਤੂੰ ਚਾਹ ਛੱਡੀ ਹੈ ਕਿ ਨਹੀਂ, ਨਾ ਉਹਨੇ ਪੁੱਛਿਆ ਕਿ ਤੂੰ ਚਾਹ ਛੱਡੀ ਹੈ ਕਿ ਨਹੀਂ, ਉਹ ਬੇਪਰਵਾਹ ਹੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।